ਡੈਡ ਫਤਿਹ ਦੀ ਪੈਂਟ ਸੁਕਾਉਣ ਚ ਲੱਗੇ ਹੋਏ ਨੇ।
ਉਹ ਗਿੱਲੀ ਵੀ ਹੈਗੀ, ਕਹਿੰਦਾ ਗਿੱਲੀ ਹੈਗੀ ਪੈਂਟ। ਸੁਕਾ ਰਿਹਾ ਹੁਣ ਇਹਨੂੰ ਡਰਾਇਰ ਨਾਲ, ਧੁੱਪਾਂ ਨਾਲ ਨਿਕਲਦੀਆਂ ਨਹੀਂ ਹੈਗੀਆਂ, ਸੁੱਕੇ ਕਿਵੇਂ ਦੱਸ। ਹੋ ਗਿਆ ਤਿਆਰ ਫਤਿਹ?
ਹਾਂ, ਬਸ ਸਿਰ ਬਹਾ ਰਿਹਾ।
Okay. Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਫਤਿਹ ਹੋ ਰਿਹਾਗਾ ਰੈਡੀ। ਕਿਉਂ ਹੋ ਰਿਹਾ ਫਤਿਹ ਰੈਡੀ ਤੂੰ? ਕਿਉਂ ਹੋ ਰਹੀ ਹੈ ਤੂੰ ਰੈਡੀ? ਸਾਰੀ ਦਿਹਾੜੀ ਟੀਵੀ ਦੇ ਵਿੱਚ ਧਿਆਨ ਉਹ ਮੇਰਾ ਸਿਰ ਖੜੇ ਜਾਣਾ ਯਾਰ, ਮੇਰਾ ਤਾਂ ਪਹਿਲੀ ਨਹੀਂ ਸੈੱਟ ਆਉਂਦਾ। ਰੈਡੀ ਕਿਉਂ ਹੋ ਰਿਹਾ ਤੂੰ? ਕਿੱਥੇ ਜਾਣਾ?
ਆਪਾਂ ਭੋਗ ਤੇ ਜਾਵਾਂਗੇ।
ਕਿੱਥੇ ਆਗਾ ਭੋਗ? ਅੱਜ ਤੁਹਾਡੇ।
ਆ
ਚਲੋ ਮੈਂ ਦੱਸਦਾ ਗਾਇਸ, ਇਹਦਾ ਆਪਣਾ ਮਸਤੀਆਂ ਦੇ ਵਿੱਚ ਮਗਨ ਰਹਿੰਦਾ ਗਾ, ਸਾਰੀ ਦਿਹਾੜੀ ਮਸਤੀ ਚਾਹੀਦੀ ਹੈ ਇਹਨੂੰ, ਹੋਰ ਕੁਝ ਨਹੀਂ ਚਾਹੀਦਾ। ਚਲੋ ਜੀ, ਮੈਂ ਤਾਂ ਰੈਡੀ ਹੈਗਾ, ਬਸ ਇਹਦੇ ਮੰਮਾ ਰੈਡੀ ਹੋਣੇ ਰਹਿ ਗਏ ਜੀ। ਝਾੜੂ ਤੁਸੀਂ ਬਾਅਦ ਚ ਲਾ ਲਿਓ।
ਬਸ ਜੀ ਆਹੀ ਰਹਿ ਗਿਆ, ਫਿਰ ਮੈਂ ਪੈਰਾਂ ਨਾਲ ਅੰਦਰ ਜਾਇਆ ਜਾਊਗਾ। ਫਿਰ ਨਾ
ਰੌਕਸੀ ਤੂੰ ਵੀ ਜਾਏਗੀ? ਲੈ, ਰੌਕਸੀ ਕਿਵੇਂ ਤਿਆਰ ਹੋ ਰਹੀ ਹੈ?
ਮੈਂ ਕਿਹਾ ਮੈਂ ਪ੍ਰੈਸ ਵੀ ਕਰ ਰਹੀ ਹਾਂ ਤੇ
ਕਰ ਲਾ ਕਰ ਲਾ, ਇਸ ਤਾਂ ਤਿਆਰ ਆ, ਸਾਨੂੰ ਤਾਂ ਜਦੋਂ ਕਹਿ ਦੇਂਗੇ ਉਦੋਂ ਤੁਰ ਕੇ ਆ ਜਾਂਗੇ।
ਤੁਸੀਂ ਤਾਂ ਤਿੰਨੇ ਤਿਆਰ ਹੋ, ਮੈਂ ਤਾਂ
ਮਮ ਸਿਰ ਬਹਾ ਰਹੇ ਨੇ ਫਤਿਹ ਦਾ।
ਬਾਹਰ ਨਹੀਂ, ਬਾਹਰ ਨੇ।
ਬਾਹਰ ਨੇ। ਫਤਿਹ ਫੋਨ ਦੇਖੀ ਜਾ ਰਿਹਾ।
ਆ ਫਤਿਹ। ਹਾਂ, ਹਾਏ ਦੇਖ ਲਓ, ਮੈਂ ਨਹਾ ਕੇ ਤਿਆਰ ਹੋਣਾ, ਕੱਲੀ ਮੈਂ ਰਹਿ ਗਈ, ਸਾਰੇ ਜਣੇ ਤਿਆਰ ਹੋ ਗਏ। ਹਾਏ ਮੈਂ ਝਾੜੂ ਲਾਉਂ ਪਹਿਲਾਂ, ਉਧਰੋਂ ਭੋਗ ਪੈਣ ਲੱਗ ਰਿਹਾ, ਬਰਾਂਡਾ ਰਹਿ ਗਿਆ ਆਪਣਾ ਬੜਾ ਹਾਲ ਝਾੜੂ ਲਾਉਣ ਤੋਂ, ਫੇਰ ਜਾ ਕੇ ਮੈਂ ਕਿਤੇ ਤਿਆਰ ਹੋਊਂਗੀ। ਹਾਏ ਇੰਨਾ ਕੰਮ।
ਅੱਜ ਆਪਾਂ ਨੇ ਕਿੱਥੇ ਜਾਣਾ ਹੈ ਤਾਂ ਦੱਸ ਦਿਓ।
ਅੱਜ ਆਪਣੇ ਨਾ ਇੱਥੇ ਲਵੇ ਘਰ ਵਾਲਿਆਂ ਦੇ ਭੋਗ ਪੈਣਾ, ਸੁਖਮਨੀ ਸਾਹਿਬ ਦੇ ਪਾਠ ਸੀਗੇ ਨਵੇਂ ਸਾਲ ਦੇ ਦਿਨ, ਇਸ ਕਰਕੇ ਭੋਗ ਪੈਣਾ ਗਾ, ਉੱਥੇ ਜਾਵਾਂਗੇ ਆਪਾਂ ਭੋਗ।
ਭੋਗ ਹੋਊਗਾ ਭੋਗ। ਆਏ ਟੋਪੀ।
ਉਹ ਕਹਿ ਕੇ ਗਏ ਸੀ ਵੀ ਸਾਰਾ ਪਰਿਵਾਰ ਆਏ, ਕਿਉਂਕਿ ਆਪਣੇ ਘਰ ਦੇ ਨੇ।
ਅੱਛਾ।
ਲੈ ਫਤਿਹ ਸਿੰਘ ਜੀ।
ਪੈਂਟ ਸੁਕਾ ਲਏ, ਹੋ ਗਏ ਤਿਆਰ।
ਤੇਰੀ ਭੈਣ।
ਇਹ ਤਾਂ ਹੋ ਗਏ ਤਿਆਰ।
ਇਹ ਆ
ਆਏ
ਚਲੋ ਹੁਣ ਮੈਂ ਵੀ ਝਾੜੂ ਲਾ ਕੇ ਹੁੰਦੀ ਹਾਂ ਗਲਾ ਤਿਆਰ।
ਹੋ ਜਾ, ਤੁਸੀਂ ਵੀ ਹੋ ਜਾ।
ਆ ਦੇਖੋ ਦੇ
A few moments later.
ਲੈ ਹੋ ਗਏ ਤਿਆਰ।
ਮੈਂ
ਤੂੰ ਕੀ ਕਰਦਾ ਫਿਰਦਾ ਹੈਗਾ? ਪਹਿਲਾਂ ਉਰੇ ਆ।
ਕੱਪੜਾ ਪਾਉਣ
ਮੱਥਾ ਟੇਕਣ ਨੂੰ ਕੀ ਨੇ ਕੀ ਕੀ ਲੈ ਲਿਆ? ਆਇਆ ਤਾਂ ਕੁੜੀ ਨੇ ਲਏ ਨੇ 10 ਰੁਪਏ ਹਨਾ, ਇਹਦਾ 10 ਕੱਟ ਲਏ। ਤੇਰੇ ਕੋਲ ਕੀ ਆ?
ਕੋ ਲੈਣੀ ਸੀਗੇ, ਫਿਰ ਹੁਣ ਮੱਥਾ ਟੇਕਣੇ ਆ।
5 ਰੁਪਏ।
5 ਰੁਪਏ। ਤੇਰੇ ਕੋਲ ਕੀ ਆ ਮੱਥਾ ਟੇਕਣ ਨੂੰ ਮੁੰਡੇ?
5 ਆ ਕੇ ਮਾਚੇ ਹੋਏ।
ਮਾਚੇ ਹੋਏ ਦਿਖਾਈ।
ਜੱਟ ਲੱਗੀ ਆ।
ਪੈਸੇ ਮੱਚ ਜਾਂਦੇ ਨੇ ਕਿਤੇ।
ਆ ਦੇਖੋ।
ਓਏ ਹਾਂ, ਓਏ ਸੱਚੀ ਉਹ ਤਾਂ ਮੱਚੇ ਹੋਏ ਨੇ 5 ਰੁਪੀਸ।
ਆ ਤੁਸੀਂ ਲੈ ਲਓ, ਮੈਂ 10 ਵੀ ਲੈ ਲੈਣਾ।
ਆਹੋ ਕੁਛ ਹੋਰ।
ਆ ਫੋਨ ਵੀ ਲੈ ਆਂਦਾ।
ਹਾਂ
ਬਸ ਠੀਕ ਆ ਜੀ, ਆ ਕੋਟ ਜਾਂ ਔੜ ਜਾ ਤਾਂ ਨੀ ਲੱਗਦਾ, ਔੜ ਜਾ ਤਾਂ ਨੀ ਲੱਗਦਾ।
ਠੀਕ ਆ ਠੀਕ ਆ। ਇਹਨੂੰ ਕੀ ਹੋਇਆਗਾ? ਸੋਹਣਾ ਲੱਗਦਾ, ਔੜ ਕਿਉਂ ਲੱਗਣਾਗਾ ਐਵੇਂ ਹੀ ਸੋਹਣਾ ਗਾ।
ਹਾਂ।
ਇਹਨੇ ਫੋਨ ਨਾ ਪਾ, ਰੱਖ ਦੇ ਰੱਖ ਦੇ ਰੱਖ ਦੇ ਰੱਖ ਦੇ ਰੱਖ ਦੇ।
ਦੇਖ ਲਿਆ।
ਆਹ ਦੇਖ ਰਿਹਾ ਤੂੰ, ਮੈਨੂੰ ਪਤਾ ਤੇਰਾ ਬਾਹਲੀ ਚਲਾਕ ਦਾ। ਰੱਖ ਜਾ ਰੱਖ ਜਾ, ਥੱਪੜ ਖਾਏਗਾ ਫਤਿਹ।
ਬਾਏ।
ਰੱਖ ਦੇ ਉਰੇ, ਰੱਖ ਜਾ ਉਰੇ।
ਲੱਗਦਾ।
ਜੇ ਜਾਣਾ ਬਾਅਦ ਜਾ ਮੰਮਾ ਨਾਲ, ਮੈਂ ਤਾਂ ਬਾਅਦ ਚ ਆ ਜਾਊਂਗਾ।
ਹੂੰ।
ਇਹ ਨਾਲੇ ਲੈ ਜਾਓ ਜੀ।
ਨਾ, ਤੁਸੀਂ ਆਪਦਾ ਲੈ ਕੇ ਆਇਓ ਇਹਨੂੰ।
ਫੇਰ ਕੀ ਹੁੰਦਾ?
ਨਹੀਂ।
ਕਿੱਧਰ ਦੀ ਜਾਓਗੇ ਤੁਰ ਕੇ?
ਜਿੱਧਰ ਜਾਂਦੇ ਹੁੰਦੇ ਨੇ।
ਤੁਹਾਡੇ ਟਾਈਮ
ਕਿ ਜਿੱਧਰ ਦੀ ਚਾਹੁੰਦੇ ਹੁੰਦੇ ਨੇ, ਇਹ ਕਿਹੜਾ ਜਵਾਬ ਹੋਇਆ ਸਵਾਲ ਦਾ?
ਇੱਧਰ ਬਥਵਾੜੇ ਕਨੀ।
ਦੋ ਰਸਤੇ ਨੇਗੇ।
ਇੱਧਰ ਹੀ ਜਾਵਾਂਗੇ।
ਅੱਛਾ, ਲਿਆਓ ਜੀ, ਲਿਆਓ।
ਮੈਂ 10.5 ਮਿੰਟ ਉੱਪਰ ਪਏ ਸੀ।
ਆ ਕੀ ਨੇ ਫਿਰ?
ਛੋਟੀ ਨੇ, ਗੁੱਲੀ ਨੇ ਚੱਕ ਲਏ, ਉੱਪਰੋਂ ਚੱਕ ਦਿੱਤੇ ਨੇ। ਆਏ।
ਹਾਏ ਹਾਏ। ਚਲੋ ਜਾਓ ਫਿਰ।
Bye bye.
Bye bye.
ਆ ਡੈਡ ਨੂੰ ਆ ਜਾਂਦਾ ਤੇ ਪਹਿਲੀ
ਜਾਣਾ ਹੁਣ ਤਾਂ ਪਹਿਲਾਂ ਹੀ ਜਾਣਾ ਵਾ। ਦੋਨਾਂ ਨੇ ਮੈਚਿੰਗ ਕਰਕੇ ਭੈਣ ਭਾਈਆਂ ਨੇ।
ਮੇਰੀ ਮੈਚਿੰਗ ਆ।
ਹਾਂ, ਜਾਓ ਭਾਜੋ।
A few moments later.
ਲਓ ਜੀ, ਬੱਚਾ ਲੋਕ ਤਾਂ ਭੋਗ ਤੇ ਜਾ ਕੇ ਆ ਗਏ। ਕੀ ਕੀ ਖਾਧਾ ਸੀ ਭੋਗ ਤੇ ਬੱਚਿਓ?
ਰੋਟੀ ਸੋ ਕਿਸੇ।
ਰੋਟੀ, ਖੀਰ? ਖੀਰ ਨਹੀਂ ਖਾਧੀ?
ਦਹੀਂ ਵੀ।
ਇਹਨੇ ਤਾਂ ਖਾਧੀ ਨਹੀਂ। ਮੈਂ ਤਾਂ ਦੋ ਤਿੰਨ ਰੋਟੀਆਂ ਖਾ ਲਈਆਂ ਸੀਗੀਆਂ, ਇਹਨੇ ਇੱਕ ਰੋਟੀ ਓ ਖਾਧੀ ਸੀ। ਮੈਨੂੰ ਆਖਿਆ ਮੈਂ ਖੀਰ ਖਾ ਲਾਂ, ਖੀਰ ਖਾਧੀ ਨਹੀਂ।
ਖੀਰ ਤਾਂ ਬਹੁਤ ਟੇਸਟੀ ਸੀ।
ਖੀਰ ਟੇਸਟੀ ਸੀਗੀ।
ਪਹਿਲਾਂ ਮੈਨੂੰ ਪਾਣੀ ਚਾਹੀਦਾ ਪੁੱਤ।
ਬਤਾ ਲਓ ਤਾਂ ਕੀ ਕੀ ਕੁਛ ਖਾਧਾ ਸੀ?
ਇਹਨੇ ਵੀ ਨੀ ਖੀਰ ਖਾਧੀ।
ਇੱਕ ਰੋਟੀ, ਖੀਰ ਥੋੜੀ ਜਿਹੀ ਖਾਧੀ ਸੀ ਤੇ ਇੱਕ ਦਹੀਂ।
ਨਾ।
ਦਹੀਂ ਤਾਂ ਮੈਂ ਵੀ ਖਾਧੀ ਸੀ।
ਉਹਦਾ ਦਹੀਂ ਨਾਲੇ ਰੋਟੀ ਖਾ ਕੇ ਆਇਆ, ਦਾਲ ਦੂਲ ਨਹੀਂ ਲਾਈ, ਦਹੀਂ ਨਾਲੇ ਬੂੰਦੀ ਦਾ ਲਾ ਲਿਆ ਕਰੇ ਇੱਕ ਪੀਸ, ਬਾਕੀ ਦਹੀਂ ਲਾ ਲਿਆ ਕਰੀ।
ਅਗਰ ਮੈਨੂੰ ਗਾਜਰ ਦਾ ਹਲਵਾ ਲਿਆ।
ਹੈਂ, ਗਾਜਰ ਦਾ ਹਲਵਾ ਲਿਆ ਦੇ ਇਹਨੂੰ ਹੁਣ। ਜਾਂ ਤਾਂ ਖਾਧੀ ਨਹੀਂ ਉਦੋਂ।
ਗਾਜਰ ਦਾ ਹਲਵਾ।
ਖੀਰ।
ਕੱਚੂ ਦਾ ਹਲਵਾ, ਹਲਵਾ ਪਤਾ ਕੀ ਹੁੰਦਾ?
ਲਿਆ ਦੋ, ਲਿਆ ਦੇ।
ਨਹੀਂ ਕੌਲੀ ਆਪਦੇ।
ਮੈਂ ਨਹੀਂ।
ਆਹ ਇਹਦੇ ਐ।
ਇਹਦੇ ਕੱਪੜੇ ਦੇਖੋ ਮਾੜੇ।
ਐ ਐ ਐ, ਬਾਂਦਰੀ ਬਾਂਦਰੀ, ਕੀ ਬਣਾਤਾ ਤੈਨੂੰ? ਇਹ ਘੱਗਰੀ ਕਿਹਨੇ ਪਾਤੀ ਤੇਰੇ?
ਮੰਮ ਕਹਿੰਦੇ ਠੰਡ ਲੱਗਦੀ ਹੋਣੀ, ਕੱਪੜਾ ਪਾ ਦੇ ਕੋਈ।
ਹਾਂ ਮੁੰਡਿਆ, ਤੂੰ ਬਸ ਲਈ ਬੁੱਕੜ ਬਾਸੀ। ਮੈਂ ਪਾਣੀ ਕਿੱਥੋਂ ਲਿਆਂਦਾ? ਉਹ ਪਿਆ ਬੋਤਲ।
ਉਹ ਤਾਂ ਹੋ ਗਿਆ।
ਫਿਰ ਉਹ ਤਾਂ ਉਹ ਹੋ ਗਿਆ, ਹੋ ਗਿਆ। ਹੁਣ ਉੱਠ ਮਾੜੀ ਜਿਹੀ ਹਿੰਮਤ ਕਰ।
ਹੁਣ ਨੀ ਉੱਠਿਆ ਜਾਂਦਾ ਭਾਈ, ਮੈਂ ਕੱਪੜੇ ਧੋਣ ਤੇ ਉਹ ਵੀ ਸੜ ਤੇ।
ਲਿਆ ਓਏ, ਤੈਨੂੰ ਕੀ ਹਲਵਾ ਲਿਆ ਕੇ ਦੇਵਾਂ?
ਹੈ ਹੈਂਡਸਮ ਬੱਚਾ।
ਲੈ ਗਾਜਰ ਦਾ ਹੀ ਲਿਆ ਕੇ ਦੂੰ, ਹੋਰ ਕਿਹੜਾ ਮੂਲੀਆਂ ਦਾ ਲਿਆ ਕੇ ਦੂੰ? ਲੈ ਫੜਾ ਦੇ।
ਆ ਲੁੱਕੇ ਬੜੀ।
ਬਸ ਕੋਈ ਨਾ, ਠੀਕ ਆ। ਜਾਂ ਹਲਵਾ ਲਿਆ ਦੇ ਇਹਨੂੰ ਗਾਜਰ ਦਾ। ਆ ਫੜਾਤੀ ਕੌਲੀ, ਇਹਨੂੰ ਤਾਂ ਕਹਿੰਦਾ ਹਲਵਾ ਲਿਆ ਤੂੰ।
ਤਾਈ ਆਈ ਆ।
ਪਾ ਲਿਆ। ਨਾਲ ਇੱਕ ਪਾਣੀ ਦਾ ਗਲਾਸ ਲਈ ਆਉਂਦੀ ਹੁੰਦੀ। ਗੱਲੀ ਨੂੰ ਲਾ ਤਾ ਕਿਹਨੂੰ? ਓਹੋ, ਮਤਲਬ ਕਿ ਬੈਠਣ ਨਹੀਂ ਦੇਣਾ। ਚੱਲ ਨਹੀਂ ਰੁਕ ਸੀ, ਮੈਨੂੰ ਕਿਹੜਾ ਬੈਠਣ ਦਿੰਦਾ। ਆ ਦੇਖੋ ਗਾਇਸ, ਅਸੀਂ ਕਿਸੇ ਨੇ ਕੁਝ ਨਹੀਂ ਖਾਧਾ ਹੈਗਾ।
ਹਾਏ।
ਆ ਕੱਲੀ ਨਹੀਂ, ਦੇਖੋ ਖੀਰ ਦਾ।
ਉਧਰ।
ਉਧਰ ਉਧਰ।
ਖੀਰ ਦੀ ਇੱਕ ਤਾਂ ਬਾਟੀ ਭਰੀ ਬੈਠੀ ਹੈਗੀ।
ਗੁਲੀ ਨੂੰ ਦੇਖੋ।
ਇੱਕ ਆਹ ਕੌਲਾ ਵਿਹਲਾ ਕਰਤਾ।
ਦੇਖੀ, ਸਾਰੇ ਦਾ ਖਾਦਾ ਪੀਤਾ ਮੇਰੇ ਨਾਲ ਵੀ ਆਇਆ ਹੈਗਾ।
ਦੋ ਦੋ ਕੌਲੇ, ਦੋ ਦੋ ਕੌਲੇ, ਤੈਨੂੰ ਸ਼ਰਮ ਨਹੀਂ ਆਉਂਦੀ ਇੰਨੀ ਖੀਰ ਖਾਂਦੀ
ਮੈਂ ਤਾਂ ਗੁਲੀ ਵੀ ਖਾ ਰਿਹਾ ਇੱਕ ਕੋਲੀ।
ਉਹਦਾ ਗਜਰੇਲਾ ਖਾਂਦੀ ਆ।
ਕਮਜ਼ੋਰ ਜ਼ਿਆਦੇ ਹੈਗੀ ਤਾਂ ਕਰਕੇ ਮੈਂ
ਹੋਰ ਵਿਚਾਰੀ ਦੁਬਲੀ ਪਤਲੀ, ਦੇਖਿਓ ਡੌਲੇ, ਦੇਖੋ ਦੁਬਲੀ ਪਤਲੀ ਦੇ।
ਹਾਂ, ਮੈਂ ਤੈਨੂੰ ਸ਼ਬਦ ਵੀ
ਦੋ ਫਤਿਹ, ਇਧਰ ਹੱਥ ਪਾਈ ਮਾੜਾ ਜਿਹਾ, ਡੌਲੇ ਆਉਂਦਾ ਨਹੀਂ ਕੱਦ ਚ।
ਮੋਟੀ ਹੋਣਾ ਮੈਂ ਪਤਲੀ ਜ਼ਿਆਦੇ।
ਮੈਂ ਤੈਨੂੰ ਸ਼ਬਦ ਖਾਦੇ ਸਾਡੇ ਹੁਣ ਕੀ ਖਾਦਾ?
ਮੈਂ ਤਾਂ ਕੁਝ ਵੀ ਨਹੀਂ ਖਾਧਾ ਪੁੱਤ, ਮੈਂ ਤਾਂ ਡਾਈਟ ਤੇ ਆ।
ਮੈਂ ਨਹੀਂ ਗਾਇਸ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਸੱਚ ਦੱਸਦਾ, ਹਰੇ ਡੈਡੀ ਮੈंने ਇਹ ਅੱਧਾ ਖਾਧਾ, ਦੋ ਥੋੜਾ ਕੁਝ ਮਾਮੂ ਦੇ ਦੇ, ਮੈਂ ਵੀ ਮਾਮੂ ਦੇ ਦਾ।
ਬਸ।
ਡੈਡੀ ਫਿਰ ਰੋਟੀਆਂ ਖਾਧੀਆਂ ਪਤਾ ਨਹੀਂ ਕਿੰਨੀਆਂ।
ਤਿੰਨ।
ਮੈਂ ਕਿੱਥੇ ਖਾਧੀ ਮੈਂ ਰੋਟੀ ਹੈ?
ਤਿੰਨ ਖਾਧੀਆਂ ਫਤਿਹ।
ਕਹਿੰਦੀ ਟਿੱਡੀਏ ਤੂੰ ਮੇਰੀ ਉਹ ਲਾਪਾ ਕਰੀ ਜਾਂਦੀ ਹੈਗੀ, ਮੇਰੇ ਨਾਲ ਦੀ ਟੀਮ 'ਚ ਆਗਾ ਮੇਰੀ ਉਹ ਲਾਪਾ ਕਰੀ ਜਾਂਦਾ ਗਾ।
ਮੈਂ ਤਾਂ ਸੱਚੀ ਦੱਸ ਰਿਹਾ, ਮੈਂ ਤਾਂ ਸੱਚੀ ਦੱਸ ਰਿਹਾ।
ਸੱਚੇ ਦੱਸਦਾ ਬੱਚਾ ਤਾਂ ਸੱਚੇ ਬੋਲ ਰਿਹਾ। ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਕਿਹਨੇ ਜ਼ਿਆਦਾ ਖਾਧਾ।
ਉਹ ਸੀ ਉਹ ਸੀ ਉਹ ਸੀ ਉਹ ਸੀ।
ਨਾ ਮੇਰਾ ਬਦਨਾਮ ਆ ਵੀ।
ਅਸਲ ਦੇ ਵਿੱਚ ਇੱਕ ਰੋਟੀ ਖਾਧੀ ਸੀ ਮੈਂ, ਕਿਉਂਕਿ ਸਵੇਰੇ ਰੋਟੀ ਘੱਟ ਖਾਧੀ ਸੀ ਮੈਂ, ਇਸ ਕਰਕੇ ਇੱਕ ਰੋਟੀ ਖਾ ਲਈ ਸੀਗੀ।
ਵੈਸੇ ਇਹ ਗੱਲ ਮੈਂ।
ਇੱਕ।
ਹਾਂ ਡੈਡੀ, ਲਾੜੇ
ਇੱਕ ਗੱਲੀ ਨੇ ਖਾ ਲਈ ਸੀਗੀ, ਇੱਕ ਇਹਨਾਂ ਨੇ ਖਾ ਲਈ ਸੀ, ਤਿੰਨ ਰੋਟੀਆਂ ਲਿਆਂਦੀਆਂ ਸੀਗੀਆਂ।
ਡੈਡੀ ਲਾੜੇ ਹਨ, ਮਾਮ ਨੇ ਵੀ ਪਹਿਲਾਂ ਪੂਰਾ ਕੋਲਾ ਖਾਧਾ ਸੀ।
ਇੱਕ ਗੋਲਾ ਪਹਿਲਾਂ ਖਾ ਕੇ ਹਟੀਏ ਤੂੰ ਖੀਰ ਦਾ, ਉਦੋਂ ਬਾਅਦ ਇੱਕ ਰੋਟੀ ਖਾਧੀ, ਉਦੋਂ ਬਾਅਦ ਇੱਕ ਆਹ ਕੌਲਾ ਖਾਧਾ ਬਚਿਆ ਹੋਇਆ ਹੈ, ਇੱਕ ਆਹ ਬਾਟੀ ਖਾਧੀ ਬਚੀ ਹੋਈ।
ਮੈਂ ਸੈਕਿੰਡ ਲਾਈਨ ਚ।
ਇੰਨੇ ਇੰਨਾ ਖਾ ਕੇ ਖੀਰ ਮਿੱਠਾ, ਹਜੇ ਕਹਿੰਦੀ ਮੇਰਾ ਢਿੱਡ ਨਹੀਂ ਘਟਦਾ, ਮੇਰਾ ਵੇਟ ਨਹੀਂ ਘਟਦਾ।
ਹਾਂ, ਉਹ ਸੀ
ਵੇਟ ਕੀ ਸਵਾਹ ਸੱਤਾਂ ਚੁੱਲ੍ਹਿਆਂ ਦੀ ਘਟੇ।
ਸੈਕਿੰਡ ਲਾਈਨ ਚ।
ਹਜੇ ਗਜਰੇਲੇ ਨਹੀਂ ਝਾੜਦੀ ਸੀ ਉਹ ਕੁੜੀ ਦੀ, ਨਹੀਂ ਉਹ ਕੁੜੀ ਬੈਠੀ ਹਲੇ, ਉਹਦੇ ਕਹਿੰਦੀ ਵੀ ਝਾੜਦੀ ਸੀਗੀ।
ਗਜਰੇਲਾ ਤਾਂ ਮੈਂ ਜਮੀ ਨਹੀਂ ਖਾਧਾ ਹੈਗਾ। ਸਵੇਰੇ ਸਵੇਰੇ ਦੋ ਦੋ ਚਮਚੇ ਲੱਤੇ ਸੀ ਤੋਂ।
ਹਾਂ ਹਾਂ, ਬਸ ਹੋਰ ਚਲੋ ਖਾ ਲਓ, ਕੋਈ ਗੱਲ ਨਹੀਂ, ਖਾਣ ਵਾਸਤੇ ਆ।
ਬਿਲਕੁਲ ਵੀ ਨਹੀਂ ਖਾਧਾ।
ਉਹ ਸੀ ਸੈਕਿੰਡ ਲਾਈਨ ਦੇ ਥਰਡ।
ਚਲੋ ਗਾਇਸ, ਖਾਣ ਪੀਣ ਵਾਸਤੇ ਆ ਵੈਸੇ ਤਾਂ, ਮੈਂ ਤਾਂ ਮਜ਼ਾਕ ਕਰ ਰਿਹਾ ਸੀਗਾ। ਤੇ ਖਾਣ ਦੋ ਜਿੰਨਾ ਖਾਣਾ ਇਹਨਾਂ ਨੇ, ਫਿਰ ਕੀ ਆ, 2 ਦਿਨ ਵੱਧ ਕਰ ਲੈਂਗੇ ਐਕਸਰਸਾਈਜ਼ ਕਿ ਨਹੀਂ, ਇੰਨਾ ਹੀ ਆ।
ਉਹ ਸੀ।
ਲਓ ਜੀ, ਬੋਲਦੇ ਨਹੀਂ ਹੁਣ, ਚੁੱਪ ਕਰਕੇ ਸਾਇਲੈਂਟ ਮੋਡ ਤੇ। ਲੋ ਗਾਇਸ, ਇਹਨਾਂ ਨੂੰ ਤਾਂ ਖਵਾ ਪਿਆ ਕੇ ਪਾਤਾ ਹੁਣ ਰਜਾਈਆਂ 'ਚ, ਆਪਾਂ ਵੀ ਰਜਾਈ 'ਚ ਪੈ ਗਏ। ਠੰਡਾ 'ਚ ਬਹੁਤ ਆ ਗਈ, ਇਸ ਕਰਕੇ
ਹੂੰ।
ਟੋਪੀਆਂ ਟੂਪੀਆਂ ਹਰੇ ਸਾਰੇ ਲਈ ਬੈਠੇ ਹੈਗੇ। ਇੱਧਰ ਆਹ ਦੇਖੋ ਕਿੰਨੂ ਛਿੱਲਿਆ ਜਾ ਰਿਹਾ ਹੈਗਾ, ਵਿਚਾਰੀ ਹਜੇ ਊਣ ਆ ਗਈ, ਭੁੱਖੀ ਰਹਿ ਗਈ।
ਡੈਡ,
ਚਾਹ ਪੀ ਲਈ ਪਿੱਛੇ ਕੱਪੇ ਕੱਪਾ ਦੇਖੋ, ਸਾਰੇ ਕੱਪੇ ਦੇ ਹੀ ਨੇ ਚਾਹ ਦੇ ਭਰੇ ਹੋਏ, ਇਸ ਨੇ ਪੀਤੇ ਨੇ ਸਾਰੇ
ਹੋਰ ਕੀ ਆ।
ਦਾਦਾ,
ਦੋ ਦੋ ਤਿੰਨ ਤਿੰਨ ਵਾਰੀ।
ਫਤਿਹ ਨੇ ਦੇਖੋ ਲੋੜ ਦਿੱਤੀ ਸੀ ਫੋਨ ਉੱਪਰ ਸਜਾਈ ਬੈਠਾ ਨਾ, ਪਰ ਉਹ ਪਾਈ ਨਹੀਂ।
ਹਾਂਜੀ ਬੋਲੋ ਬੋਲੋ ਬੋਲੋ।
ਡੈਡ, ਗਾਜਰ ਹਲਵਾ ਲਿਆ ਦੋ।
ਹਲਵਾ ਹਲਵਾ ਹੁਣ ਤਾਂ ਤੈਂ ਖਾਦਾ ਪੁੱਤ, ਹੁਣ ਤੈਨੂੰ ਫੇਰ ਲਿਆਦਾ ਜਦੋਂ ਉੱਠਾਂਗੇ।
ਗਾਜਰ।
ਹੁਣ ਠੰਡ ਤਾਂ ਇੰਨੀ ਹੈ ਕਿ ਉੱਠਿਆ ਵੀ ਨਹੀਂ ਜਾਂਦਾ ਹੈਗਾ ਬਾਹਰ। ਹੋਰ ਸਵੇਰੇ ਮੈਂ ਡਿਊਟੀ ਜਾਣਾ ਗਾਇਸ, ਇਸ ਕਰਕੇ ਤਿਆਰੀਆਂ ਤਿਊਰੀਆਂ ਸਾਰੀਆਂ ਕਰ ਰੱਖੀਆਂ ਨੇਗੀਆਂ ਆਪਣੀਆਂ ਨਾ, ਵਰਦੀ ਵੁਰਦੀ ਪ੍ਰੈਸ ਕਰਵਾ ਰੱਖੀ ਇਹਨਾਂ ਤੋਂ, ਪੱਗ ਬੰਨ੍ਹਣੀ ਹੈਗੀ, ਪੱਗ ਵੀ ਪਈ ਹੈਗੀ ਰੈਡੀ। ਤੇ ਬਸ ਸਵੇਰ ਤੋਂ ਆਪਣਾ ਚੱਲ ਸੋ ਚੱਲ ਡਿਊਟੀ ਸ਼ੁਰੂ ਹੋ ਜੂਗੀ। ਛੁੱਟੀਆਂ ਜਿਹੜੀਆਂ ਸੀਗੀਆਂ ਵਿੰਟਰ ਦੀਆਂ ਉਹ ਖਤਮ ਹੋ ਗਈਆਂ ਨੇ। ਬੈਠਦਾ ਸੀ,
ਬੈਠਦਾ।
ਕੀ ਕਰ ਲੇਗਾ ਤੂੰ ਦੱਸ,
ਬਹੁਤ ਕੁਛ ਕਰ ਲੂੰ।
ਤੂੰ ਕੀ ਕਰ ਲੇਗਾ ਮੇਰਾ?
ਤੁਸੀਂ ਕੀ ਕਰ ਲੋਗੇ?
ਤੂੰ ਮੇਰੇ ਉੱਪਰ ਬੈਠੇਗਾ, ਤੂੰ ਮੇਰੇ ਨਾਲ ਪੰਗੇ ਲੈ ਰਿਹਾ ਹੈਗਾ, ਤੂੰ ਮੇਰਾ ਕੀ ਕਰ ਲੇਗਾ?
ਸਾਡਾ ਨਾ ਫੋਨ ਦੇਣਾ।
ਫੋਨ ਤਾਂ ਦੇਤਾ ਫਿਰ।
ਹੁਣ ਤੂੰ ਕੀ ਕਰਨਾ ਫਿਰ? ਫੋਨ ਦਿੱਤਾ ਮੈਂ ਉਹਨੂੰ।
ਆ ਜਾਓ, ਮਾਰੋ ਮਾਰੋ।
ਮਾਲੋ ਮਾਲੋ ਮਾਲੋ, ਉਹਦੇ ਵੀ ਤੋਤਾ।
ਹਾਏ ਰੰਗ ਦਾ ਉਹਦਾ।
ਉਹਦੇ ਕਾਂ।
ਕਾਲੇ ਰੰਗ ਦੀ ਉਹਦੀ।
ਜਿਹੜੇ ਫਿਰ ਕਾਲੇ ਰੰਗ ਕੀ ਹੁੰਦੀ, ਤੈਨੂੰ ਇੰਨਾ ਪਤਾ ਮੈਂ। ਹਾਂ, ਲਾ ਰਹੀ ਆ ਕੁੜੀ ਕੱਪੜੇ।
ਡੈਡ, ਤੁਹਾਨੂੰ ਪਤਾ ਸਾਹਮਣੇ ਤਾਂ ਚੱਪਲ ਹੀ ਨਹੀਂ ਮਿਲੀ ਮੇਰੀ। ਚੱਪਲ ਹੀ ਨਹੀਂ ਮਿਲਦੀ। ਮੈਂ ਬੈੱਡ ਦੇ ਨੀਚੇ ਆ।
ਨੰਗੇ ਪੈਰੀ ਕਿਉਂ ਫਿਰਦਾ ਭੱਜਿਆ?
ਮੈਂ ਚੱਪਲ ਹੀ ਨਹੀਂ।
ਬਹੁਤ ਵਧੀਆ, ਬਹੁਤ ਵਧੀਆ, ਵੈਰੀ ਗੁੱਡ, ਵੈਰੀ ਗੁੱਡ। ਬੱਚਿਆਂ ਵਾਲੀਆਂ ਚੱਪਲਾਂ ਤੇਰੇ।
ਰਾਮ ਤੇ ਪਾ ਕੇ ਆਈ ਤੇ ਆਈ ਮੇਚ ਵੀ ਆ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ। ਜਾ ਭੱਜ ਪਹਿਲਾਂ ਮੇਰੀ ਚੱਪਲ ਪਾ ਕੇ ਆ, ਫਿਰ ਦਊਂਗੀ।
ਤੈਨੂੰ ਕਾਹਨੂੰ ਪਤਾ ਲੱਗਦਾ? ਖਾਦੇ ਪੀਤੇ ਚ।
ਨਾ, ਪਹਿਲਾਂ ਤੂੰ ਆਪਣੀ ਲਿਆ ਕੇ ਦੇ, ਜਾ ਭੱਜ।
ਦੋ ਚੱਪਲ।
ਜਾ ਭੱਜ ਕੇ ਲਿਆ ਕੇ ਦੇ।
ਇਹਦਾ ਦੇ ਦੇ ਇਹਨੂੰ, ਕਾਹਨੂੰ ਉਹ ਕਰੇਗਾ ਠੰਡ ਚ?
ਮੈਂ ਮੇਰੇ ਪੈਰ ਦੇਖ ਲਾ।
ਇਹ ਬਾਹਰ ਜਾਊਗਾ, ਤੁਰਿਆ ਜਾਊ ਐਡੀ ਦੂਰ।
ਹਾਂ, ਮੈਂ ਲੱਗੀ ਨਹੀਂ ਆਂਦਾ।
ਤੂੰ ਤਾਂ ਖੜਨਾ ਉਰੇ।
ਲੈ ਕੇ ਨਹੀਂ ਅੰਦਰ ਆ, ਦੇਖ ਲੈ ਸੁਣ ਲਾ।
ਤੇ ਲਿਆ ਦੇ, ਭੱਜ ਲਿਆ ਦੇ। ਤੈਨੂੰ ਵੀ ਕੁੜੇ ਪਤਾ ਨਹੀਂ ਲੱਗਦਾ ਹੈਗਾ ਵੀ ਕਿਹਦੀ ਚੱਪਲ ਪਾਉਣੀ ਆ, ਕੀ ਕਰਦੇ ਆ ਕੀ ਨਹੀਂ। ਆ ਉਹੀ ਖਾਧੀ ਪੀਤੀ ਐ ਨਸ਼ੇੜੀਆਂ ਜਿਵੇਂ ਤੁਰੀ ਫਿਰੀ ਰਹਿਣੀ ਹੈਗੀ ਸਾਰੀ ਦਿਹਾੜੀ।
ਆ ਦੇਖੀ ਨੱਸੀ ਨਹੀਂ ਹੁੰਦਾ।
ਹੋਰ ਖਾਂਦੀ ਪੀਂਦੀ ਤਾਂ ਨਹੀਂ ਕੁਛ ਹੈਂ?
ਖਾਣੀ ਆ, ਨਵੇਂ ਕੱਪੜੇ ਤੇ ਜਮੀ ਨਹੀਂ ਬਦਲੇ ਹੈਗੇ, ਸਵੇਰ ਦੇ ਨੇ।
ਕੈਚ ਮਾਮਾ।
ਕੈਚ ਚੱਕ।
ਚਾਹ ਤੱਕ ਰੋਟੀ ਖਾ ਲਾ।
ਚੱਲ ਬਣਾ ਲਓ ਰੋਟੀਆਂ। ਲਓ ਜੀ ਗਾਇਸ, ਰੋਟੀ ਬਣ ਗਈ ਹੈ ਸ਼ਾਮ ਦੀ। ਹੁਣ ਹਨੇਰਾ ਹੋ ਗਿਆ, ਠੰਡ ਬਹੁਤ ਜ਼ਿਆਦਾ ਪੈ ਰਹੀ ਹੈਗੀ ਤੇ ਠੰਡ ਨੇ ਤਾਂ ਜਮਾ ਕੜਿੱਲ ਕੱਢ ਰੱਖੇ ਨੇਗੇ ਸਾਰਿਆਂ ਦੇ।
ਨਹੀਂ, ਨਿਕਲਣ ਨੂੰ ਜੀ ਵੀ ਨਹੀਂ ਕਰਦਾ, ਕੰਮ ਕਰਨ ਨੂੰ ਜੀ ਨਹੀਂ ਕਰਦਾ।
ਬਾਹਰ ਅੱਜ ਜਮਾ ਨਹੀਂ ਨਿਕਲੇ ਹੈਗੇ, ਪੂਰਾ ਦਿਨ ਰਜਾਈ ਦੇ ਵਿੱਚ ਹੀ ਰਹੇ ਹੈਗੇ। ਤੇ ਨਾਲ ਆ ਦੇਖੋ ਗਜਰੇਲਾ ਗਜਰੂਲਾ, ਡਾਈਟ ਦੀ ਤਾਂ ਐਸੀ ਤੈਸੀ ਬੋਲੀ ਪਈ ਹੈਗੀ, ਗਜਰੇਲਾ ਚੱਲ ਰਿਹਾ ਹੈਗਾ ਦੇਖੋ ਇਹਨਾਂ ਨੇ ਵੀ।
ਹੁਣ ਆਪਾਂ ਐਸੀ ਤੇ ਐਸੀ ਬੋਲੀ ਪਈ, ਕਿਉਂਕਿ ਠੰਡ ਜ਼ਿਆਦਾ ਹੈਗਾ, ਪਤਾ ਕੀ ਹੈਗਾ, ਭੁੱਖ ਲੱਗੀ ਜਾਂਦੀ ਠੰਡ 'ਚ, ਖਾਣ ਨੂੰ ਜੀ ਕਰਿਆ ਕੁਛ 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 ਖਾਈ ਜਾ।
ਹਾਂ,
ਮੈਂ ਤਾਂ ਆਪ ਜਿੰਨਾ ਕੁ ਮੈਂ ਵਜ਼ਨ ਘਟਾਇਆ ਸੀ, ਮੈਨੂੰ ਲੱਗਦਾ ਉਨਾ ਕੁ ਮੈਂ ਵਧਾ ਲਿਆ, ਖਾ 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 ਖਾ।
ਉਹਨਾਂ ਕੇ ਫੇਰ ਵਧ ਗਿਆ ਹੋਊਗਾ।
ਕੁਛ ਨਹੀਂ ਮੈਂ ਸੜਦੀ ਹੈਗੀ ਖਾਣ
ਮੈਂ ਤਾਂ ਚੱਲਦਾ ਕਰਦਾ ਜਾ ਕੇ ਹੁਣ ਫੇਰ ਬੈਠਦਾ ਰਜਾਈ 'ਚ ਤੇ ਖਾਂਦੇ ਆ ਗਜਰੇਲਾ।
ਜੀ। ਹੈ ਜੀ ਮਾਮਾ, ਤੇ ਰੋਟੀ ਲਾਵਾਂ ਇੱਕ ਚਟਨੀ ਨਾਲ ਖਾਣੀ ਹੈ, ਹਰੀ ਨਾਲ ਬਹੁਤ ਟੇਸਟੀ ਲੱਗਦੀ ਆ।
ਹਾਂਜੀ। ਨਾ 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 ਨੋ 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 ਨੋ, ਰੋਟੀ ਤਾਂ ਜਮੀ ਨਹੀਂ। ਉਹ ਬੱਚੇ ਵੀ ਭਾਗੇ।
ਰੋਟੀ।
ਆ ਰੌਕਸੀ ਨੂੰ ਅੰਦਰ ਕਾਹਤੋਂ ਤਾੜਿਆਗਾ? ਬੱਚਿਓ ਜਾਓ, ਆਪਣੀ ਰੋਟੀ ਲੈ ਕੇ ਆਓ।
ਹੈ ਮੇਰੇ ਬਾਬਾ। ਓਕੇ ਓਕੇ।
ਜਾਓ ਭੱਜ ਕੇ। ਕੀ ਕਰ ਰਹੇ?
ਗੋਲੀ ਉਸਨੇ ਐ ਬੈਠਾ।
ਜਾ ਭੱਜ ਲਿਆ ਰੋਟੀ ਲਿਆ ਕੇ ਫਿਰ ਆਪਣਾ ਬਹਿ ਜਾਓ ਜੁੜ ਜਾਏਗੀ।
ਗੋਲੀ ਗੋਲੀ ਰੱਖੋ। ਬਾਹਰ ਆਇਓ, ਬਾਹਰ ਆ।
ਕੀ ਕੀ ਕਰਾਉਂਦੇ ਹੋ? ਕੀ ਕਹਿੰਦੇ ਨੇ?
ਡੈਡ ਤੋਂ ਆਪ ਆਇਆ ਮਾੜਾ ਜਿਹਾ।
ਲੈ
ਅਸੀਂ ਕੁਛ ਗਿਫਟ ਦੇਣਾ।
ਪਤਾ ਨਹੀਂ ਕੀ ਗਿਫਟ ਆ ਹੈ। ਜਾ ਆ ਜਾ। ਹਾਂਜੀ, ਆਹ ਕੀ ਗੱਲ ਬਣੀ? ਇਹ ਹੋ ਨਾ
ਡੈਡ ਖੜ ਜਾ।
ਆ ਨਹੀਂ ਬਈ ਗੱਲ ਬਣਦੀ ਨਾ। ਬਸ ਹੁਣ ਮੈਂ ਨਹੀਂ ਹੋਗਾ, ਠੰਡ ਬਹੁਤ ਆ ਬਈ। ਉਹ ਬਸ ਤੁਸੀਂ ਜਾਓ, ਥੋੜੀ ਮਾਂ ਬੁਲਾ ਰਹੇ ਨੇ। ਮਾਂ ਡੰਗਰ ਜਿਹੇ ਪੈਰ 'ਚ ਪੈਰ ਫਸਾਤਾ ਸੀਗਾ ਬੌਲਾ। ਓਏ ਗਾਇਸ, ਸਿਲੰਡਰ ਹੋ ਗਿਆ ਖਤਮ ਤੇ ਹੁਣ ਸਿਲੰਡਰ ਭਰਾਉਣ ਵਾਸਤੇ ਚੱਲੇ ਆਂਗੇ। ਆ ਦੇਖੋ ਫਤਿਹ, ਰੋਟੀ ਦੇਖੋ ਕਿਵੇਂ ਖਾ ਰਿਹਾ ਹੈਗਾ ਬੈਠਾ, ਗੱਡੀ 'ਚ ਬੈਠ ਗਿਆ।
ਆ ਚਲੋ ਯਾਰ, ਛੇਤੀ ਚਲੋ, ਛੇਤੀ ਚਲੋ, ਵੀ ਨਹੀਂ
ਆ ਯਾਰ ਕੋਈ ਨਾ, ਉਹਨੂੰ ਵੀ ਉਹ ਵੀ ਵਗ ਚੱਲੂਗੀ। ਗਾਇਸ, ਨੇੜੇ ਹੀ ਇੱਥੇ ਆਪਣੇ ਉਹ ਸਿਲੰਡਰ ਭਰਾ ਕੇ ਲਿਆਉਣਾ, 4-5 ਕਿਲੋਮੀਟਰ ਜਾਣਾ ਪੈਣਾਗਾ ਆਪਾਂ ਨੂੰ। ਤੇ ਰੋਟੀ ਬਣਾ ਰਹੇ ਸੀਗੇ ਇੱਕਦਮ, ਪਤਾ ਨਹੀਂ ਕੀ ਕਰਦੇ ਫਿਰਦੇ ਨੇ। ਰੋਟੀ ਬਣਾ ਰਹੇ ਸੀਗੇ ਤੇ ਨਾਲ ਦੀ ਨਾਲ ਖਤਮ ਹੋ ਗਿਆ। ਹੁਣ ਭਰਾ ਕੇ ਲਿਆਉਣਾ ਪਊਗਾ। ਬਸ ਚੱਲਿਆ ਗਿਆ ਹੁਣ ਸਿਲੰਡਰ ਭਰਾਉਣ ਵਾਸਤੇ।
ਦੂਜੀ ਵਾਲੀ ਚੀਜ਼ ਮੈਨੂੰ ਜ਼ਿਆਦਾ ਵਧੀਆ ਲੱਗਦੀ ਆ।
ਹੋਰ ਤੈਨੂੰ ਤਾਂ ਬਹੁਤ ਵਧੀਆ ਲੱਗਦੀ ਆ। ਇੱਕਦਮ ਦੇਖ ਲੈ, ਮੈਨੂੰ ਨਿਕਲਣਾ ਪਿਆ ਸਿਲੰਡਰ ਭਰਾਉਣ ਵਾਸਤੇ।
ਹਾਂ, ਮੈਨੂੰ ਵੀ।
ਹੋਰ ਹਾਂਜੀ, ਖਾ ਲਈ ਫਤਿਹ ਰੋਟੀ
ਹਾਂ।
ਸਾਰੀ?
ਹਾਂ, ਮੈਂ ਵੀ ਖਾ ਲਈ।
ਤੈਂ ਵੀ ਖਾ ਲਈ ਗੱਲੀ ਨਾ?
ਹਾਂ, ਹੁਣ ਖਾਧੀ ਆ।
ਚਲੋ ਸ਼ੁਕਰ ਆ ਰੋਟੀ ਤਾਂ ਖਾਧੀ ਤੁਸੀਂ ਬਹਾਨੇ ਨਾਲ, ਜਾਣ ਦੇ ਬਹਾਨੇ ਨਾਲ। ਦੇਖ ਲਓ ਗਾਇਸ, ਆਹ ਹਾਲ ਨੇ ਇਹਨਾਂ ਦੇ, ਰੋਟੀ ਵੀ ਇਸ ਤਰੀਕੇ ਨਾਲ ਖਾਂਦੇ ਨੇ।
ਹਜੇ ਮੂੰਹ ਤੇ ਖਾ ਲਈ ਆ, ਹਜੇ ਵੀ ਖਾ ਰਹੀ ਆ। ਫਿਰ ਮੈਨੂੰ ਤਾਂ ਬਾਅਦ ਵੀ ਮਿਲੇ ਸੀ।
ਮਾਰ ਚੱਲ ਵਧੀਆ, ਸ਼ੁਕਰ ਆ ਤੁਸੀਂ ਖਾ ਤਾਂ ਲਈ।
ਮੈਨੂੰ ਗੱਡੀ ਦੀ।
ਲੋ ਜੀ, ਆਪਣਾ ਸਿਲੰਡਰ ਮੁੱਕ ਚੱਲਿਆ ਸੀਗਾ ਹੁਣੇ, ਰੋਟੀ ਲਾਉਂਦੇ ਲਾਉਂਦੇ ਨਾਲ ਦੀ ਨਾਲ ਭਜਾਤਾ, ਕਿਉਂਕਿ ਸਵੇਰੇ ਨਾਲ ਜਾਣਾ ਡਿਊਟੀ, ਸਾਰਾ ਦਿਨ ਸਿਲੰਡਰ ਨਹੀਂ ਆਉਂਦੀ।
ਰਾਤ ਨੂੰ ਭਜਾਏ ਉਹਨੂੰ, ਦੇਖ ਲੈ ਆ ਡਿਸਪਲੇ ਔਨ ਕਰਦੀ।
ਆ ਕੇ ਕਹਿੰਦੇ ਲੈ ਠੰਡ ਬਹੁਤ ਹੈ, ਮੈਂ ਕਿੱਥੇ ਉਹ ਕਰੂੰਗਾ, ਲਿਆਉਂਗਾ ਸਿਲੰਡਰ।
ਰਾਤ ਨੂੰ ਭਜਾਏ ਉਹਨੂੰ ਸਿਲੰਡਰ ਵਾਸਤੇ।
ਤਾਂ ਹੀ ਤੇ ਭਜਾਇਆ ਫਿਰ, ਮੈਨੂੰ ਪਤਾ ਵੀ ਐਂ ਦੁਬਾਰ ਤੇ ਗੱਲ ਜਾਂਦੀ ਤੁਹਾਡੀ ਫਿਰ। ਹਾਂ, ਲਿਆਓ ਲਿਆਓ, ਚੱਕ ਲਿਓ, ਸਿਲੰਡਰ ਲੱਗ ਜੂ ਆਪਣਾ ਅੱਜ। ਆ ਗਿਆ ਜੀ ਆਪਣਾ ਸਿਲੰਡਰ, ਲਓ ਜੀ ਲਓ।
ਆਪਾਂ ਨੂੰ ਹੁੰਦਾ ਓਏ ਜੀ ਆ ਦਿੰਦੇ ਬੈਠ ਲਾ ਦੇ।
ਲਾਈਟ ਲਾ ਦਈਏ? ਲਓ ਜੀ।
ਅੱਜ ਦਾ ਜਿਹੜਾ ਬਲੌਗ ਆ, ਆਪਾਂ ਇੱਥੇ ਹੀ ਖਤਮ ਕਰ ਦਾਂਗੇ ਇਹਨੂੰ ਤੇ ਹੁਣ ਤੁਹਾਨੂੰ ਮਿਲਾਂਗੇ ਆਪਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਔਰ ਕਮੈਂਟ ਕਰਕੇ ਸਾਨੂੰ ਦੱਸਿਓ ਵੀ ਤੁਹਾਨੂੰ ਸਾਡੇ ਬਲੌਗ ਕਿਵੇਂ ਲੱਗਦੇ ਨੇਗੇ।
ਤੋੜੋ ਅੜਕ ਮੈਂ ਤਾਂ ਕੀ ਕਰਤਾ।
ਚੰਗਾ, ਹਾਂ, ਆ ਬਤਾਲੋ ਦੀ ਵੀ ਸੁਣ ਲਓ ਜੀ, ਜਿਹਨੇ ਚੈਨਲ ਕਹਿੰਦੇ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ।
ਓਏ
ਮੈਂ ਕੁਛ ਵੀ ਨਹੀਂ ਕੀਤਾ।
ਚਲੋ ਠੀਕ ਹੈ ਗਾਇਸ, ਹੁਣ ਕੱਲ੍ਹ ਨੂੰ ਮਿਲਦੇ ਤੁਹਾਨੂੰ ਆਪਾਂ ਨਵੇਂ ਬਲੌਗ ਦੇ ਵਿੱਚ। ਉਦੋਂ ਤੱਕ ਵਾਸਤੇ ਬਾਏ ਬਾਏ, ਗੁੱਡ ਨਾਈਟ।
ਬਾ ਆਬਾ ਦੁਸ਼ਮਣ।